ਸਾਂਝੀਆਂ ਛਾਵਾਂ, ਭਾਗ ਚੌਥਾ, ਭਰੋਸੇ ਦੀ ਲਕੀਰ। ਕਮਲਾ ਮਾਸੀ ਨੂੰ ਕੁਝ ਸ਼ੱਕ ਹੋਣ ਲੱਗਾ ਸੀ। ਉਸ ਨੇ ਨਿਮਰਤਾ ਦੇ ਚਿਹਰੇ ਉੱਤੇ ਆਉਣ ਵਾਲੀ ਚਮਕ ਨੂੰ ਦੇਖ ਲਿਆ ਸੀ। "ਇਹ ਕੁੜੀ ਹੁਣ ਪਿਘਲਣ ਨਹੀਂ, ਸੰਭਲਣ ਲੱਗੀ ਏ," ਕਮਲਾ ਨੇ ਆਪਣੇ ਮਨ ਵਿੱਚ ਸੋਚਿਆ। ਦੂਜੇ ਪਾਸੇ ਅਦਿੱਤਿਆ ਨੇ ਆਪਣੇ ਸਹਿਯੋਗੀਆਂ ਨਾਲ ਸੰਪਰਕ ਕੀਤਾ। ਉਹਨਾਂ ਨੂੰ ਸਬੂਤ ਚਾਹੀਦੇ ਸਨ ਤਾਂ ਜੋ ਪੁਲਿਸ ਕਾਰਵਾਈ ਕਰ ਸਕੇ। ਨਿਮਰਤਾ ਹੁਣ ਨੀਲਮ ਦੇ ਨਾਲ ਦਿਲੋਂ ਤਿਆਰ ਸੀ। ਉਸ ਨੇ ਕਮਲ ਦੇ ਕਈ ਰਾਜ਼ ਵੇਖ ਲਏ ਸਨ, ਜੋ ਅਦਿੱਤਿਆ ਨੂੰ ਮਿਲਣੇ ਸਨ। ਇੱਕ ਰਾਤ ਜਦੋਂ ਸਾਰੇ ਸੌਂ ਗਏ ਸਨ, ਨਿਮਰਤਾ ਚੁੱਪਚਾਪ ਕਮਰੇ ਵਿੱਚੋਂ ਨਿਕਲੀ। ਉਹ ਕੋਠੀ ਦੇ ਪਿਛਲੇ ਹਿੱਸੇ 'ਚ ਲੁਕਿਆ ਹੋਇਆ ਇੱਕ ਲੱਕੜੀ ਦਾ ਬਕਸਾ ਖੋਲ੍ਹਿਆ। ਉੱਥੇ ਰਜਿਸਟਰ, ਫੋਟੋਆਂ ਤੇ ਨਕਲੀ ਆਧਾਰ ਕਾਰਡ ਪਏ ਸਨ। ਨਿਮਰਤਾ ਨੇ ਉਹ ਸਾਰੇ ਸਬੂਤ ਇੱਕ ਕੱਪੜੇ 'ਚ ਲਪੇਟ ਕੇ ਅਦਿੱਤਿਆ ਤੱਕ ਪਹੁੰਚਾ ਦਿੱਤੇ। ਪਰ ਜਿਵੇਂ ਹੀ ਉਹ ਵਾਪਸ ਆ ਰਹੀ ਸੀ, ਇੱਕ ਚਮਕੀਲਾ ਟਾਰਚ ਲਾਈਟ ਉਸ ਦੇ ਚਿਹਰੇ 'ਤੇ ਪਈ। "ਕਿੱਥੇ ਗਈ ਸੀ?" ਨੀਲਮ ਨੇ ਕਿਹਾ। ਇਹ ਕਮਲਾ ਮਾਸੀ ਸੀ। ਨਿਮਰਤਾ ਕੁਝ ਨਹੀਂ ਬੋਲੀ, ਪਰ ਉਸ ਦੇ ਹੱਥਾਂ ਦੀ ਕਪਟ ਜ਼ਾਹਿਰ ਕਰ ਰਹੀ ਸੀ ਕਿ ਗੱਲ ਗੰਭੀਰ ਹੋ ਚੁੱਕੀ ਏ। ਕਮਲਾ ਨੇ ਉਸ ਨੂੰ ਖਿੱਚ ਕੇ ਆਪਣੇ ਕਮਰੇ ਵਿੱਚ ਲੈ ਜਾ ਕੇ ਕਿਹਾ, "ਮੈਨੂੰ ਪੂਰਾ ਪਤਾ ਏ ਤੁਸੀਂ ਕੀ ਕਰ ਰਹੇ ਹੋ, ਪਰ ਯਾਦ ਰੱਖੀਂ, ਇੱਥੇ ਕੋਈ ਵੀ ਕੁੜੀ ਬਚਦੀ ਨਹੀਂ।" ਨਿਮਰਤਾ ਨੇ ਡਰ ਦੇ ਬਾਵਜੂਦ ਉਸ ਦੀਆਂ ਅੱਖਾਂ 'ਚ ਅੱਖਾਂ ਪਾਈਆਂ, "ਇਸ ਵਾਰੀ ਬਚ ਜਾਵਾਂਗੀ ਤੇ ਸਾਰਿਆਂ ਨੂੰ ਬਚਾਵਾਂਗੀ।" ਅਗਲਾ ਭਾਗ ਪੰਜਵਾਂ, ਕਾਲੀ ਰਾਤ, ਚਮਕਦਾ ਸਵੇਰਾ, ਜਿੱਥੇ ਸਾਜ਼ਿਸ਼, ਧੋਖਾ ਤੇ ਬਚਾਅ ਦੀ ਲੜਾਈ ਹੁੰਦੀ ਸੀ, ਅਗਲੀ ਕਹਾਣੀ ਵਿੱਚ।